ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਕੱਲ ਪ੍ਰੈਜ਼ੀਡੈਂਟ ਡੋਨਲਡ ਟਰੰਪ, ਜਿਹੜੇ ਸਾਬਕਾ ਸਾਡੇ ਪ੍ਰੈਜ਼ੀਡੈਂਟ ਆ, ਤੇ ਐਲੋਨ ਮਸਕ, ਜਿਹੜੇ ਐਕਸ ਦੇ ਸੀਈਓ, ਐਕਸ ਦੇ ਵੀ ਮਾਲਕ ਆ, ਟੈਸਲਾ ਦੇ ਵੀ ਮਾਲਕ ਹੈਗੇ ਆ, ਉਹਨਾਂ ਦੇ ਵਿਚਾਰ ਵਿਚਾਲੇ ਇੱਕ ਜਿਹੜੀ ਗੱਲਬਾਤ ਹੋਈ ਹੈਗੀ ਲਾਈਵ, ਉਸ ਗੱਲਬਾਤ ਨੇ ਕਾਫੀ ਜਿਹੜਾ ਅਮਰੀਕਾ ਦੇ ਵਿੱਚ ਭੁਚਾਲ ਲਿਆ ਤਾ। ਕਹਿੰਦੇ ਵੀ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਆ ਵੀ ਅਮਰੀਕਾ ਦੀ ਹਿਸਟਰੀ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਡਿਪੋਰਟੇਸ਼ਨ ਹੋਊਗੀ, ਕਹਿੰਦੇ ਵੀ we are going to have the largest deportation in the history of the country. ਸੋ ਉਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ ਆ ਜਾਂ ਅਨਡਾਕੂਮੈਂਟਡ ਹੈਗੇ ਆ, ਉਹ ਬਹੁਤ ਘਬਰਾਏ ਹੋਏ ਹੈਗੇ ਆ। ਇਸ ਤੋਂ ਬਿਨਾਂ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਕਿਹਾ ਵੀ ਉਹ ਵਾਪਸ ਫੇਰ ਬਟਲਰ ਪੈਂਸਿਲਵੇਨੀਆ ਨੂੰ ਜਾ ਰਹੇ ਆ, ਜਿੱਥੇ ਸਰੋਤਿਆਂ ਨੂੰ ਯਾਦ ਹੋਊਗਾ ਉਹਨਾਂ ਦੇ ਗੋਲੀ ਚੱਲੀ ਸੀ, ਅਸੈਸੀਨੇਸ਼ਨ ਅਟੈਂਪਟ ਹੋਇਆ ਸੀ ਮਿਡ ਜੁਲਾਈ ਦੇ ਵਿੱਚ, ਲੱਕਲੀ ਉਹ ਬਚ ਗਏ ਸੀ। ਉਹ ਕਹਿੰਦੇ ਵੀ ਲੋਕ ਉੱਥੇ ਦੇ ਬੜੇ ਇਨਕ੍ਰੈਡੀਬਲ ਹੈਗੇ ਆ, ਤੇ ਮੈਂ ਇੱਕ ਵਾਰੀ ਫੇਰ ਉੱਥੇ ਜਾਣਾ ਚਾਹਨਾ ਕਿਉਂਕਿ ਮੇਰੀ ਜਿਹੜੀ ਰੈਲੀ ਸੀ ਉਹ ਇੰਟਰਪਟ ਹੋ ਗਈ ਸੀ, ਇਸ ਕਰਕੇ ਦੁਬਾਰਾ ਕੀ ਫੇਰ ਉੱਥੇ ਰੈਲੀ ਕਰਨ ਜਾ ਰਹੇ ਹੈਗੇ ਆ। ਟਰੰਪ ਉਹਨਾਂ ਨੇ ਇਸ ਗੱਲਬਾਤ ਦੇ ਵਿੱਚ ਇਹ ਵੀ ਕਿਹਾ ਵੀ ਉਹ ਲੱਕੀ ਹੈਗੇ ਆ, ਉਹ ਉਹਨਾਂ ਦੀ ਜਿਹੜੀ ਜਾਨ ਆ ਉਹ ਬਚ ਗਈ ਹੈਗੀ ਆ। ਕਹਿੰਦਾ ਵੀ ਮੈਂ ਰੱਬ 'ਚ ਬੜਾ ਯਕੀਨ ਕਰਦਾ ਹੈਗਾ। ਜਿਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਦੱਸਿਆ ਹੀ ਆ ਵੀ ਉਹ ਕਹਿੰਦੇ ਵੀ we are going to have the largest deportation in the history of the country and we have no choice. ਇਸ ਮਾਮਲੇ ਦੇ ਉੱਤੇ ਉਹਨਾਂ ਨੇ ਇਹ ਕਿਹਾ ਵੀ ਯੂ ਐਸ ਏ ਤੇ ਮੈਕਸੀਕੋ ਦੇ ਬਾਰਡਰ ਦੇ ਉੱਤੇ ਇਲੀਗਲ ਜਿਹੜੀ ਇਮੀਗ੍ਰੇਸ਼ਨ ਆ ਉਹ ਬਹੁਤ ਜ਼ਿਆਦਾ ਹੋਈ ਹੈਗੀ ਆ, ਤੇ ਅਸੀਂ ਇਸ ਨੂੰ ਕੰਟਰੋਲ ਨਹੀਂ ਕੀਤਾ ਜਿਹੜਾ ਪਹਿਲਾ ਐਡਮਿਨਿਸਟ੍ਰੇਸ਼ਨ ਸੀਗਾ। ਤੇ ਕਹਿੰਦੇ ਭਈ ਕਮਲਾ ਹੈਰਿਸ ਕਿਸ ਤਰ੍ਹਾਂ ਜਿਹੜੀ ਆ ਬਾਰਡਰ ਨੂੰ ਬਚਾਊਗੀ, ਜਦ ਕਿ ਉਹਨ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਓਪਨ ਰੱਖਿਆ। ਤੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਵੀ ਕਿਹਾ ਵੀ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਹੋਣੀ ਆ ਉਹ worst worst president in the history ਸੀਗੇ। ਜੋ ਮੌਜੂਦਾ ਪ੍ਰੈਜ਼ੀਡੈਂਟ ਆ ਉਹਨਾਂ ਨੇ ਜਿਹੜੀ ਰੀ ਇਲੈਕਸ਼ਨ ਬਿਡ ਹੈਗੀ ਆ ਉਹਦੇ ਵਿੱਚ ਇਹ ਕਿਹਾ ਵੀ ਜਿਹੜੇ ਵਾਈਸ ਪ੍ਰੈਜ਼ੀਡੈਂਟ ਕਮਲਾ ਹੈਰਿਸ ਆ ਇਹ ਇਨਕੰਪੀਟੈਂਟ ਹੈਗੀ ਆ, ਵੀ ਉਹ ਯੋਗ ਨਹੀਂ ਹੈਗੀ, ਜਿੱਦਾਂ ਦਾ ਬਾਈਡਨ ਆ ਉਹਦੇ ਵਰਗੀ ਹੀ ਹੈਗੀ ਆ।
ਜੀ ਬਿਲਕੁਲ, ਟਰੰਪ ਹੁਣੀ ਟਵਿੱਟਰ ਦੇ ਉੱਤੇ ਰਿਟਰਨ ਕੀਤੇ ਆ। ਇਹ ਉਹੀ ਪਲੇਟਫਾਰਮ ਆ ਜਿਨ੍ਹਾਂ ਨੇ ਦੋ ਹਜ਼ਾਰ ਸੋਲਾਂ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਚ ਇਨਫੈਕਟ ਜਿਹੜੀ ਛੇ ਜਨਵਰੀ ਵਾਲੀ ਹਿੰਸਾ ਤੋਂ ਬਾਅਦ ਚ ਉਹਨਾਂ ਨੂੰ ਬੈਨ ਕਰ ਦਿੱਤਾ ਸੀਗਾ। ਸੋ ਉਸ ਤੋਂ ਬਾਅਦ ਮਸਕ ਨੇ ਇਸ ਨੂੰ ਖਰੀਦਿਆ, ਇਹਦਾ ਨਾਮ ਚੇਂਜ ਕੀਤਾ ਤੇ ਅੱਜ ਉਸ ਦੇ ਉੱਤੇ ਆ ਕੇ ਜਿਹੜੀ ਆ ਇਹਨਾਂ ਨੇ ਇੰਟਰਵਿਊ ਕੀਤੀ। ਸ਼ੁਰੂਆਤ ਦੇ ਵਿੱਚ ਡਿਨਾਈਲ ਆਫ ਸਰਵਿਸ ਅਟੈਕ ਜਿਹੜਾ ਟਵਿੱਟਰ ਦੇ ਐਕਸ ਦੇ ਸਰਵਰਸ ਦੇ ਉੱਤੇ ਹੋਇਆ, ਜਿਸ ਕਰਕੇ ਤਕਰੀਬਨ ਚਾਲੀ ਕੁ ਮਿੰਟ ਜਿਹੜੀ ਇਹ ਗੱਲਬਾਤ ਆ, ਕਨਵਰਸੇਸ਼ਨ ਆ, ਉਹ ਲੇਟ ਸ਼ੁਰੂ ਹੋਈ।
ਈਲੋਨ ਮਸਕ ਨੇ ਪਹਿਲਾਂ ਵੀ ਕਈ ਇੰਟਰਵਿਊਜ਼ ਜਿਹੜੀਆਂ ਆ ਐਕਸ ਦੇ ਉੱਤੇ ਇਸ ਤਰੀਕੇ ਦੇ ਨਾਲ ਅ, ਕੀਤੀਆਂ ਹੈਗੀਆਂ ਆ। ਸੋ ਅ, ਕਹਿੰਦੇ ਵੀ ਡੇਢ ਮਿਲੀਅਨ ਤੋਂ ਵੱਧ, ਇੱਕ ਪੁਆਇੰਟ ਤਿੰਨ ਮਿਲੀਅਨ ਲਿਸਨਰਸ ਨੇ ਜਿਹੜਾ ਇਸ ਇੰਟਰਵਿਊ ਨੂੰ ਇੱਕ ਟਾਈਮ ਦੇ ਉੱਤੇ ਸੁਣਿਆ, ਜਿਹੜੀ ਸਪੇਸ, ਜਿਹੜੀ ਐਕਸ ਸਪੇਸ ਆ, ਉਹ ਇਹਨਾਂ ਨੇ ਚਲਾਈ ਸੀਗੀ। ਸੋ ਅ, ਇਹ ਅ, ਹੁਣ ਦੇਖਦੇ ਹਾਂ ਅੱਗੇ ਅ, ਕੀ ਇਸ ਦੇ ਵਿੱਚ ਬਣਦਾ ਆ। ਅ, ਉਹਨਾਂ ਨੇ ਜਿਹੜੀ ਗੱਲ ਤੁਸੀਂ ਹਰਜੋਤ ਸਿੰਘ ਜੀ ਕਹੀ ਵੀ, ਕਹਿੰਦਾ ਵੀ ਬਲੀਵਰ ਤਾਂ ਮੈਂ ਪਹਿਲਾਂ ਸੀਗਾ, ਜਿਹੜੇ ਕਹਿੰਦੇ ਆ ਵੀ ਰੱਬ ਨਹੀਂ ਹੈਗਾ, ਤੇ ਅ, ਇਸ ਗੱਲਬਾਤ ਦੇ ਵਿੱਚ ਜਦ ਉਹ ਉਹਨਾਂ ਦਾ ਬਚਾਅ ਹੋਇਆ ਆ ਉਸ ਅਸੈਸੀਨੇਸ਼ਨ ਅਟੈਂਪਟ ਤੋਂ, ਕਹਿੰਦਾ ਵੀ ਮੈਂ ਮੇਰਾ ਬਲੀਵ ਰੱਬ ਦੇ ਵਿੱਚ ਹੋਰ ਵੀ ਜ਼ਿਆਦਾ ਅ, ਵਧਿਆ ਆ। ਉਹਨਾਂ ਨੇ ਕਮਲਾ ਹੈਰਿਸ ਨੂੰ looks like most beautiful actress ਜਿਹੜਾ ਆ ਉਹ ਵੀ ਜਿਹੜਾ ਆਖਿਆ ਹੈਗਾ ਆ। ਸੋ ਅ, ਦੁਨੀਆ ਦਾ ਸਭ ਤੋਂ ਅਮੀਰ ਆਦਮੀ, ਇਸ ਟਾਈਮ ਕਹਿ ਸਕਦੇ ਆ ਵੀ ਅਮਰੀਕਾ ਦਾ ਸਭ ਤੋਂ ਪੋਲੀਟੀਕਲੀ ਸਟਰੋਂਗ ਬੰਦਾ ਜਾਂ ਜਿਹਦੇ ਪਿੱਛੇ ਕਾਫੀ ਲੋਕ ਨਾਲ ਚੱਲਦੇ ਆ, ਉਹਨਾਂ ਦੀ ਆਪਸ ਦੇ ਵਿੱਚ ਇਹ ਗੱਲਬਾਤ ਚੱਲੀ। ਇਹ ਉਹੀ ਈਲੋਨ ਮਸਕ ਆ ਜਿਹੜਾ ਇੱਕ ਟਾਈਮ ਦੇ ਉੱਤੇ ਟਰੰਪ ਹੁਣਾਂ ਦੇ ਮੋਹਰੇ ਗਿਆ ਸੀਗਾ ਵੀ ਭਾਈ ਇਲੈਕਟ੍ਰਿਕ ਵਹੀਕਲ ਦੇ ਬਾਰੇ ਮਾੜਾ ਨਾ ਬੋਲੋ, ਵੀ ਉਹਨਾਂ ਦੀ ਕੰਪਨੀ ਨੂੰ ਨੁਕਸਾਨ ਹੁੰਦਾ ਆ। ਟਰੰਪ ਨੇ ਅ, ਉਦੋਂ ਇਹਦੀ ਗੱਲ ਜਿਹੜੀ ਉਹ ਸੁਣੀ ਸੀ, ਫਿਰ ਮਾੜਾ ਮੋਟਾ ਚੰਗਾ ਕਹਿਣ ਲੱਗਾ। ਹੁਣ ਮਸਕ ਨੂੰ ਇਹ ਨਜ਼ਰ ਆ ਰਿਹਾ ਵੀ ਜੇ ਅਗਲੀ ਸਰਕਾਰ ਇਹਨਾਂ ਦੀ ਆਉਂਦੀ ਆ ਤੇ ਅ, ਇਹਨਾਂ ਨੂੰ ਪਤਾ ਵੀ ਇਹ ਆਇਲ ਵਾਲੇ ਆ, ਅ, ਇਹ ਤੇਲ ਵਾਲੇ ਆ, ਦੂਜੀਆਂ ਗੱਡੀਆਂ ਦੇ ਵੱਲ ਇਹਨਾਂ ਦਾ ਝੁਕਾਵ ਜ਼ਿਆਦਾ ਹੁੰਦਾ ਆ, ਵੀ ਮੇਰੇ ਤਾਂ ਗੱਲ ਜਿਹੜੀ ਕਿਤੇ ਨਾ ਕਿਤੇ ਪਿੱਛੇ ਰਹਿ ਜਾਣੀ ਆ। ਸੋ ਇਸ ਟਾਈਮ ਉਹ ਪੂਰੀ ਤਰ੍ਹਾਂ ਅ, ਉਹਨਾਂ ਨੂੰ ਆਪਣੇ ਖੇਮੇ 'ਚ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਮਸਕ ਕਰ ਰਿਹਾ ਆ। ਇੱਕ ਟਾਈਮ ਦੇ ਉੱਤੇ ਡੈਮੋਕ੍ਰੇਟ ਜਾਂ ਲਿਬਰਲ ਵਿਚਾਰਧਾਰਾ ਦਾ ਜਿਹੜਾ ਮਸਕ ਆ, ਉਹ ਇਸ ਟਾਈਮ ਪੂਰਾ ਕੰਜ਼ਰਵੇਟਿਵ ਜਿਹੜਾ ਕਹਿ ਲਓ ਵੀ ਉਹ ਸੋਚ ਦੇ ਨਾਲ ਅੱਗੇ ਜਿਹੜਾ ਉਹ ਵੱਧ ਰਿਹਾ ਹੈਗਾ ਆ। ਸੋ ਹੁਣ ਦੇਖੋ ਇਸ ਦਾ ਕੀ ਅਸਰ ਹੁੰਦਾ। ਕਹਿੰਦਾ ਵੀ ਗੱਲਾਂ ਸੁਣੀਆਂ ਤੇ ਇਵੈਂਚੁਅਲੀ thank you Trump ਨੂੰ ਕਹਿ ਕੇ ਉਹਨਾਂ ਨੇ ਗੱਲਬਾਤ ਦੀ ਜਿਹੜੀ ਸਮਾਪਤੀ ਕੀਤੀ ਵੀ ਚਲੋ ਕੋਈ ਨਹੀਂ, ਵੀ ਮੈਨੂੰ ਵੀ ਸਬਸਿਡੀਜ਼ ਜਿਹੜੀਆਂ ਇਸ ਦੇ ਵਿੱਚ ਇਵੈਂਚੁਅਲੀ ਮਿਲ ਸਕਦੀਆਂ ਆ। ਬਾਕੀ ਇਮੀਗ੍ਰੇਸ਼ਨ ਦੇ ਉੱਤੇ ਅ, ਜਿਹੜੇ ਇੱਕ ਪ੍ਰੋਪਗੈਂਡਾ ਚੱਲਦਾ ਆ ਵੀ ਇਹ ਸਭ ਤੋਂ ਜ਼ਿਆਦਾ ਕ੍ਰਾਈਮ ਕਰਦੇ, ਟੋਟਲੀ ਇੱਕ ਝੂਠ ਆ। ਇਹ ਆંકੜੇ ਵੀ ਇਸ ਚੀਜ਼ ਨੂੰ ਝੁਠਲਾਉਂਦੇ ਨੇ ਜੋ ਇਹ ਅਕਸਰ ਬਿਆਨਬਾਜ਼ੀਆਂ ਜਿਹੜੀਆਂ ਉਹ ਅ, ਚੱਲਦੇ ਨੇ। ਸੋ ਨੇਟਿਵ ਬੋਰਨ ਅਮਰੀਕਨਸ ਜ਼ਿਆਦਾ ਕ੍ਰਾਈਮ ਜਿਹੜਾ ਉਹ ਕਮਿਟ ਕਰਦੇ ਨੇ ਅ, ਜਿਹੜੇ ਇਲੀਗਲੀ ਆਏ ਲੋਕਾਂ ਦੇ ਮੁਤਾਬਕ। ਹਾਂ, ਇਹ ਆ ਵੀ ਉਹਨਾਂ ਦਾ ਮਸਲਾ ਥੋੜਾ ਜਿਹਾ ਵੱਧ ਹੋ ਜਾਂਦਾ ਆ। ਉਧਰ ਕਮਲਾ ਹੈਰਿਸ ਜਿਸ ਤਰੀਕੇ ਦੇ ਨਾਲ ਰੈਲੀਜ਼ ਲਗਾਤਾਰ ਕਰ ਰਹੀਆਂ ਆ, ਬਾਈਡਨ ਹੁਣਾਂ ਨੂੰ ਰਿਪਲੇਸ ਕਰਨ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਜਿਹੜਾ ਮੋਮੈਂਟਮ ਆ, ਉਸ ਦੇ ਨਾਲ ਧੱਕਾ ਜਿਹੜਾ ਥੋੜਾ ਜ਼ਰੂਰ ਅ, ਟਰੰਪ ਹੁਣਾਂ ਨੂੰ ਲੱਗਾ ਹੈ। ਹੁਣ ਉਸ ਨੂੰ ਨਗੇਟ ਕਰਨ ਦੇ ਲਈ ਇਹ ਆਪਣੇ ਪੱਧਰ ਦੇ ਉੱਤੇ ਜਿਹੜਾ ਉਹ ਜ਼ੋਰ ਲਾ ਰਹੇ ਹੈਗੇ ਆ। ਸੋ ਅ, ਇਹਦੇ ਵਿੱਚ ਹੁਣ ਅੱਗੇ ਅ, ਕੀ ਬਣਦਾ ਆ, ਡੈਮੋਕ੍ਰੇਟ ਪਾਰਟੀ ਵਾਲੇ ਇਸ ਇੰਟਰਵਿਊ ਚੋਂ ਕੁਝ ਕੱਢ ਕੇ ਇਹਨਾਂ ਦੇ ਉਲਟ ਵਰਤਣਗੇ, ਇਹ ਦੇਖਣ ਵਾਲੀ ਗੱਲ ਆ। ਪ੍ਰੋਜੈਕਟ ਦੋ ਹਜ਼ਾਰ ਪੱਚੀ ਦਾ ਜਿਹੜਾ ਲੀਡਰ ਸੀ, ਉਸ ਨੂੰ ਅਸਤੀਫਾ ਜਿਹੜਾ ਉਹ ਦੇਣਾ ਪੈ ਗਿਆ ਸੀ। ਇਸ ਇੰਟਰਵਿਊ ਦੇ ਵਿੱਚ ਉਹਨਾਂ ਨੇ ਇੱਕ ਵਾਰੀ ਫੇਰ ਗੱਲ ਨੂੰ ਦੁਹਰਾਇਆ, ਕਹਿੰਦੇ ਵੀ ਸਾਡਾ ਜਿਹੜਾ ਪ੍ਰੋਜੈਕਟ ਦੋ ਹਜ਼ਾਰ ਪੱਚੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਆ। ਜਿਹੜਾ ਹੈਰੀਟੇਜ ਫਾਊਂਡੇਸ਼ਨ ਦੇ ਡਾਕੂਮੈਂਟਸ ਆ, ਜਿਸ ਨੂੰ ਡੈਮੋਕ੍ਰੇਟਸ ਬਹੁਤ ਅਗਰੈਸਿਵਲੀ ਅੱਗੇ ਕਰ ਰਹੇ ਆ, ਕਹਿੰਦੇ ਆ ਵੀ ਇਹ ਟਰੰਪ ਹੋਣਾਂ ਦਾ ਬਲੂਪ੍ਰਿੰਟ ਆ ਜੇ ਉਹ ਜਿੱਤ ਗਏ ਹੈਗੇ ਆ। ਸੋ ਕਹਿੰਦੇ ਵੀ every state will do great. So ਕਹਿੰਦੇ ਵੀ ਸਾਰੀਆਂ, ਸੌਰੀ, ਗ੍ਰੇਟ ਨਹੀਂ ਕਰਨਗੀਆਂ। ਮੈਂ ਇਹ ਸੋਚਦਾ ਵੀ ਕਹਿੰਦਾ ਪੰਜਾਹਾਂ ਚੋਂ ਪੈਂਤੀ ਇੱਕ ਜਿਹੜੀਆਂ ਸਟੇਟਸ ਆ ਉਹ ਗ੍ਰੇਟ ਜਿਹੜੀਆਂ ਉਹ ਕਰਨਗੀਆਂ। ਟਰੰਪ ਉਹਨਾਂ ਨੇ ਇੱਕ ਵਾਰੀ ਫੇਰ ਕਿਹਾ ਵੀ ਸਾਡੇ ਜਿਹੜੇ ਦੁਸ਼ਮਣ ਆ ਕੰਟਰੀ ਦੇ ਵਿੱਚ ਹੈਗੇ ਆ, ਜਿਹੜੇ ਕਿ ਰਸ਼ੀਆ ਤੇ ਚਾਈਨਾ ਨਾਲੋਂ ਵੀ ਖਤਰਨਾਕ ਇਸ ਟਾਈਮ ਬਣੇ ਪਏ ਹੈਗੇ ਆ।
ਜੀ, ਸੋ ਬਿਲਕੁਲ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਐਜੂਕੇਸ਼ਨ ਦੇ ਸੰਬੰਧ ਦੇ ਵਿੱਚ ਉਹਨੇ ਕਿਹਾ ਵੀ ਉਹ ਜਿਹੜੀ ਡਿਪਾਰਟਮੈਂਟ ਆਫ ਐਜੂਕੇਸ਼ਨ ਉਹਨੂੰ ਸ਼ਟ ਡਾਊਨ ਕਰ ਦੇਣਗੇ, ਕਲੋਜ਼ ਅਪ ਕਰ ਦੇਣਗੇ, ਕਿਉਂਕਿ ਜਿਹੜੀ ਫੈਡਰਲ ਲੈਵਲ ਦੇ ਉੱਤੇ ਆ। ਤੇ ਉਹ ਕਹਿੰਦੇ ਵੀ ਜਿਹੜਾ ਸਾਰਾ ਹੱਕ ਆ ਐਜੂਕੇਸ਼ਨ ਦਾ ਉਹ ਸਟੇਟਾਂ ਨੂੰ ਦੇ ਦਿੱਤਾ ਜਾਊਗਾ। ਜਿੱਦਾਂ ਕਹਿੰਦੇ ਵੀ ਆਇਓਵਾ, ਆਈਡਾਹੋ, ਕਹਿੰਦੇ ਵੀ ਇਦਾਂ ਦੀਆਂ ਸਟੇਟਾਂ ਗੁੱਡ ਕਰਨਗੀਆਂ। ਉਹਨਾਂ ਦਾ ਮੇਨ ਮਕਸਦ ਜਿਹੜਾ ਗੈਵਿਨ ਨਿਊਸਮ ਨੂੰ ਹਿੱਟ ਕਰਨ ਦਾ ਸੀ, California ਦੇ ਗਵਰਨਰ ਨੂੰ, ਜਿਸ ਹਿਸਾਬ ਦੇ ਨਾਲ ਇੱਥੇ ਟਰਾਂਸਜੈਂਡਰ ਜਾਂ ਹੋਰ ਬੱਚਿਆਂ ਦਾ ਉਹਨਾਂ ਨੂੰ ਲੈ ਕੇ ਜੋ ਚੱਲ ਰਿਹਾ ਹੈਗਾ, ਲੋਕ ਕਈ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਲੜਾਈ ਝਗੜੇ ਵੀ ਹੋਏ ਆ। ਲਾਸ ਐਂਜਲਸ ਵਾਲੇ ਏਰੀਏ 'ਚ ਕਈ ਸਕੂਲ ਡਿਸਟ੍ਰਿਕਟ ਦੇ ਵਿੱਚ ਤਾਂ ਵਾਇਲੈਂਸ ਵੀ ਬਹੁਤ ਜ਼ਿਆਦਾ ਹੋਈ, ਲੋਕਾਂ ਨੇ ਪ੍ਰੋਟੈਸਟ ਬਹੁਤ ਕੀਤੇ ਹੈਗੇ ਆ। ਸੋ ਉਸ ਇਸ਼ੂ ਨੂੰ ਲੈ ਕੇ ਉਹਨੇ ਕਿਹਾ ਵੀ ਫੈਡਰਲ ਲੈਵਲ ਤੇ ਬੰਦ ਕੀਤਾ ਜਾਊਗਾ ਤੇ ਬਾਕੀ ਸਟੇਟਾਂ ਨੂੰ ਜਿਹੜੇ ਆ ਉਹ ਆਪਣੇ ਲੈਵਲ ਤੇ ਕਰਨਗੇ। ਉਹ 'ਚ ਉਹਨਾਂ ਨੇ ਕਿਹਾ ਵੀ ਪੰਦਰਾਂ ਪੰਜਾਹ ਵਿੱਚੋਂ ਪੈਂਤੀ ਸਟੇਟਾਂ ਜਿਹੜੀਆਂ ਆ ਉਹ ਗੁੱਡ ਕਰਨਗੀਆਂ। ਇਹਦੇ ਨਾਲ ਹੀ ਰਿਲੇਟਡ ਖਬਰ ਹੈਗੀ ਆ, ਐਫ ਬੀ ਆਈ ਨੇ ਜਿਹੜਾ ਈਰਾਨ ਨੇ ਕੋਸ਼ਿਸ਼ ਕੀਤੀ ਹੈਗੀ ਆ ਪ੍ਰੈਜ਼ੀਡੈਂਟ ਟਰੰਪ ਉਹਨਾਂ ਦੀ ਕੈਂਪੇਨ ਨੂੰ ਹੈਕ ਕਰਨ ਦੇ ਲਈ, ਉਹਦੇ ਵਿੱਚ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈਗੀ ਆ। ਤੇ ਇਹਦੇ ਸੰਬੰਧ ਦੇ ਵਿੱਚ ਐਡਮ ਸ਼ਿਪ ਉਹਨਾਂ ਨੇ ਵੀ ਇਹ ਕਿਹਾ ਵੀ ਇਹ ਪਿਛਲੀ ਵਾਰੀ ਵੀ ਦੋ ਹਜ਼ਾਰ ਸੋਲਾਂ 'ਚ ਵੀ ਬੜਾ ਡਿਲੇ ਹੋਇਆ ਸੀ, ਹੁਣ ਵੀ ਜਿਹੜਾ ਆ ਇਹ ਇਮੀਡੀਏਟਲੀ ਐਫ ਬੀ ਆਈ ਨੂੰ ਇਹਦੇ ਤੇ ਵਰਕਆਊਟ ਕਰਨਾ ਚਾਹੀਦਾ। ਐਫ ਬੀ ਆਈ ਇਸ ਤੋਂ ਬਿਨਾਂ ਇਰਾਨੀਅਨ ਹੈਕਰਸ ਨੇ ਜੋ ਬਾਈਡਨ ਤੇ ਕਮਲਾ ਹੈਰਿਸ ਉਹਨਾਂ ਦੀ ਕੈਂਪੇਨ ਨੂੰ ਵੀ ਹੈਕ ਕੀਤਾ ਸੀ, ਉਹ ਵੀ ਤਿੰਨ ਜਿਹੜੇ ਉਹਨਾਂ ਦੇ ਬੰਦੇ ਆ ਉਹਨਾਂ ਨੂੰ ਵੀ ਜਿਹੜਾ ਚੈੱਕ ਕਰ ਰਹੇ ਹੈਗੇ ਆ। ਟਰੰਪ ਟਰੰਪ ਕੈਂਪੇਨ ਉਹਨਾਂ ਨੇ ਸਟੇਟਮੈਂਟ ਉਸ ਟਾਈਮ ਜਾਰੀ ਕੀਤੀ ਸੀ ਵੀ ਈਰਾਨ ਵਾਲਿਆਂ ਨੇ ਹੈਕ ਕੀਤਾ ਆ, ਜਦੋਂ ਮਾਈਕਰੋਸਾਫਟ ਨੇ ਇੱਕ ਰਿਪੋਰਟ ਰਿਲੀਜ਼ ਕੀਤੀ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਸੀ ਵੀ ਇਰਾਨੀਅਨ ਹੈਕਰਸ ਨੇ ਟਾਰਗੇਟ ਕੀਤਾ ਹੈਗਾ campaign of unnamed U S presidential candidate in June. ਉਹਦੇ ਚ ਉਹਨੇ ਨਾਂ ਨਹੀਂ ਦੱਸਿਆ ਸੀ। Microsoft Threat Analysis Center ਐਮਟੈਕ ਜੋ ਹੈਗਾ, ਉਹਨਾਂ ਨੇ ਇਹ ਕਿਹਾ ਵੀ ਇੱਕ ਸਪੀਅਰ ਫਿਸ਼ਿੰਗ ਈਮੇਲ ਸੈਂਡ ਕੀਤੀ ਗਈ ਸੀਗੀ, ਉਸ ਤੋਂ ਇਹ ਸਾਰਾ ਕੁਝ ਸ਼ੁਰੂ ਹੋਇਆ ਸੀ। ਤੇ ਸ਼ਨੀਚਰਵਾਰ ਨੂੰ ਟਰੰਪ ਉਹਨਾਂ ਨੇ ਇਹ ਕਿਹਾ ਵੀ ਜਿਹੜੇ ਹੈਕਰਸ ਆ, ਉਹ ਪਬਲਿਕ ਅਵੇਲੇਬਲ ਇਨਫੋਰਮੇਸ਼ਨ ਲੈਣ ਦੇ ਵਿੱਚ ਜਿਹੜੇ ਆ ਉਹ ਕਾਮਯਾਬ ਹੋ ਗਏ ਹੈਗੇ ਆ। ਪਿੱਛੇ ਜਿਹੇ ਜਿਹੜੇ ਇਹਨਾਂ ਦੇ ਵਾਈਸ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਵੈਂਸ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਫੌਜ ਦੇ ਵਿੱਚ ਜਿਹੜੀ ਸਰਵਿਸਿਜ਼ ਆ, ਉਹਨੂੰ ਲੈ ਕੇ ਵੀ ਇਸ ਹੈਕਰਸ ਵੱਲੋਂ ਫੈਲਾਇਆ ਗਿਆ ਸੀ ਤੇ ਉਹ ਵੀ ਜਿਹੜੀ ਆ ਕਾਫੀ ਕੰਟਰੋਵਰਸੀ ਬਣੀ ਸੀ।
ਜੀ ਬਿਲਕੁਲ, ਮਾਈਕਰੋਸਾਫਟ ਨੇ ਬੀਤੇ ਦਿਨਾਂ ਦੇ ਵਿੱਚ ਇਹ ਅ, ਅ, ਦੱਸਿਆ ਸੀਗਾ ਵੀ ਕੀ ਕੁਛ ਜਿਹੜਾ ਉਹ ਚੱਲ ਰਿਹਾ ਹੈ। ਸੋ ਇਨਵੈਸਟੀਗੇਸ਼ਨ ਅਫੀਸ਼ੀਅਲੀ ਜਿਹੜੀ ਆ ਉਹ ਕਹਿੰਦੇ ਆ ਵੀ ਓਪਨ ਕਰ ਦਿੱਤੀ ਹੈ। ਐਫ ਬੀ ਆਈ ਨੇ ਇਸ ਨੂੰ ਕਨਫਰਮ ਜਿਹੜਾ ਉਹ ਅ, ਕਰ ਦਿੱਤਾ ਹੈ। ਸੋ ਡਾਕੂਮੈਂਟਸ ਕਹਿੰਦੇ ਵੀ ਫੋਰਨ ਸੋਰਸਿਸ, ਜਿਹੜੀਆਂ ਦੁਸ਼ਮਣ ਆ ਯੂ ਐਸ ਦੀਆਂ, ਅ, ਉਹਨਾਂ ਨੇ ਇਲੀਗਲੀ ਜਿਹੜੇ ਡਾਕੂਮੈਂਟਸ ਆ ਉਹ ਆਬਟੇਨ ਇਸ ਦੇ ਵਿੱਚ ਕੀਤੇ ਹੈਗੇ ਆ, ਅ, ਤੇ ਮਾਈਕਰੋਸਾਫਟ ਥ੍ਰੈਟ ਐਨਾਲਿਸਿਸ ਸੈਂਟਰ ਨੇ ਇਸ ਦੇ ਬਾਰੇ ਜਿਹੜੀ ਉਹ ਜਾਣਕਾਰੀ ਅ, ਦੱਸ ਦਿੱਤੀ ਸੀ, ਦੇ ਦਿੱਤੀ ਸੀ। ਕੁਝ ਦਿਨ ਪਹਿਲਾਂ ਹਰਜੋਤ ਸਿੰਘ ਜੀ, ਇੱਕ ਅ, ਪਾਕਿਸਤਾਨੀ ਮੂਲ ਦਾ ਇਰਾਨੀਅਨ ਏਜੰਟ, ਜਿਸ ਦਾ ਇਰਾਨ ਦੇ ਨਾਲ ਸੰਬੰਧ ਸੀ, ਜੋ ਕਿ ਇੱਥੇ ਸੁਪਾਰੀਆਂ ਦੇ ਰਿਹਾ ਸੀਗਾ ਟਰੰਪ ਹੁਣਾਂ ਨੂੰ ਤੇ ਹੋਰ ਪੋਲੀਟੀਕਲ ਲੀਡਰਸ ਨੂੰ ਮਾਰਨ ਦੇ ਲਈ, ਉਸ ਨੂੰ ਅ, ਜਿਹੜਾ ਉਹ ਫੜਿਆ ਗਿਆ ਸੀਗਾ।